ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਲੈ ਕੇ ਆਏ ਹਾਂ YouTube ਉੱਤੇ ਡਬਲ ਲੜ ਦਸਤਾਰ ਵੀਡੀਓ। ਸੋ ਆਪਾਂ ਵੀਡੀਓ ਨੂੰ ਸਟਾਰਟ ਕਰੀਏ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਲੜ ਨੂੰ ਜੋ ਕਿ ਮੂੰਹ ਦੇ ਵਿੱਚ ਫੜ ਲੈਣਾ। ਫੜਨ ਤੋਂ ਬਾਅਦ ਥੋੜ੍ਹਾ ਜਿਹਾ ਚੌੜਾ ਕਰਦੇ ਹੋਏ ਲੜ ਨੂੰ ਵਿੱਚੋਂ ਜੋ ਕਿ ਸੈਂਟਰ ਦੇ ਵਿੱਚ ਇੱਕ ਲੜ ਚੱਕਾਂਗੇ ਡਬਲ ਲੜ ਵਾਸਤੇ ਬਣਾਉਣ ਵਾਸਤੇ। ਉੱਪਰੋਂ ਪਿੰਚ ਕਰਦੇ ਹੋਏ ਲੜ ਨੂੰ ਅੱਧੀ ਅੱਖ ਤੇ ਅੱਧੀ ਗੱਲ੍ਹ ਦੇ ਉੱਪਰ ਲੜ ਨੂੰ ਲਾ ਦੇਵਾਂਗੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਇਸ ਤਰੀਕੇ ਦੇ ਨਾਲ। ਲੜ ਨੂੰ ਲਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੋ ਕਿ ਆਵਾਜ਼ ਆ, ਆਵਾਜ਼ ਦੀ ਸਹਾਇਤਾ ਨਾਲ ਆਪਾਂ ਨੇ ਆਵਾਜ਼ ਫੇਰਦੇ ਹੋਏ ਜੋ ਕਿ ਲੜ ਨੂੰ ਸਾਫ਼ ਕਰਾਂਗੇ। ਜੇਕਰ ਆਪਾਂ ਪੱਗ ਦੀ ਲੈਂਥ ਦੀ ਗੱਲ ਕਰੀਏ ਤਾਂ ਇਹ ਪੱਗ ਜੋ ਕਿ ਹੈ 7.5 ਮੀਟਰ ਦੀ ਪੱਗ ਹੈ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਆਵਾਜ਼ ਦੀ ਉੱਪਰ ਵਾਲੇ ਜੋ ਕਿ ਸਭ ਉਸ ਨੂੰ ਵੀ ਸਫਾਈ ਦਿੰਦੇ ਹੋਏ ਲੜਾਂ ਨੂੰ ਬਣਾ ਲਵਾਂਗੇ। ਤੁਸੀਂ ਦੇਖ ਸਕਦੇ ਵੀਡੀਓ ਵਿੱਚ ਦੂਜੇ ਪਾਰਟ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਹੀ ਲੜ ਨੂੰ ਜੋ ਕਿ ਸੈਂਟਰ ਦੇ ਵਿੱਚ ਇੱਕ ਲੈਦਰ ਫੜਾਂਗੇ, ਜੋ ਕਿ ਨੀਚੇ ਵਾਲੀ ਲੈਦਰ ਹੋ ਗਈ, ਉਸ ਨੂੰ ਥੋੜ੍ਹਾ ਜਿਹਾ ਮੋੜ ਕੇ ਲੜ ਨੂੰ ਮੋਟੇ ਕਰਨ ਵਾਸਤੇ ਥੋੜ੍ਹਾ ਜਿਹਾ ਲੜ ਨੂੰ ਲਾ ਦੇਵਾਂਗੇ, ਉੱਪਰ ਤੇ ਪਿੰਚ ਕਰਾਂਗੇ। ਪਿੰਚ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਸਾਈਡ ਤੋਂ ਵੀ ਲੜ ਨੂੰ ਲਾਉਂਦੇ ਹੋਏ ਥੋੜ੍ਹਾ ਜਿਹਾ ਸਫਾਈ ਦੇਵਾਂਗੇ। ਦੇਣ ਤੋਂ ਬਾਅਦ ਲੜ ਨੂੰ ਲਾ ਦੇਵਾਂਗੇ। ਲਾਉਣ ਤੋਂ ਬਾਅਦ ਜੋ ਕਿ ਉੱਪਰ ਵਾਲਾ ਲੜ ਹੋਊਗਾ, ਉਹਨੂੰ ਥੋੜ੍ਹਾ ਜਿਹਾ ਨੀਚੇ ਖਿੱਚਦੇ ਹੋਏ ਲੜ ਨੂੰ ਘੁਮਾਵਾਂਗੇ। ਘੁਮਾਉਣ ਤੋਂ ਬਾਅਦ ਜੋ ਕਿ ਫਿਰ ਉਸੇ ਤਰੀਕੇ ਨਾਲ ਆਵਾਜ਼ ਦੀ ਸਹਾਇਤਾ ਨਾਲ ਆਪਾਂ ਆਵਾਜ਼ ਦੀ ਮਾਰਦੇ ਹੋਏ ਆਵਾਜ਼ ਨੂੰ ਸਫਾਈ ਦੇਵਾਂਗੇ। ਲੜਾਂ ਨੂੰ ਬਰਾਬਰ ਹੀ ਨੀਚੋਂ ਤੇ ਉੱਪਰੋਂ ਦੋਨੇ ਪਾਸੋਂ ਤੋਂ ਬਰਾਬਰ ਹੀ ਲੜਾਂ ਨੂੰ ਰੱਖਣਾ। ਤੁਸੀਂ ਦੇਖ ਸਕਦੇ ਵੀਡੀਓ ਵਿੱਚ ਇਸ ਤਰੀਕੇ ਦੇ ਨਾਲ ਨੀਚੇ ਵੀ ਆਵਾਜ਼ ਫੇਰੀ ਜਾਣਾ, ਉੱਪਰ ਵੀ ਆਵਾਜ਼ ਫੇਰੀ, ਉਸ ਤਰੀਕੇ ਦੇ ਨਾਲ ਹੀ ਆਪਾਂ ਨੇ ਉੱਪਰ ਨੂੰ ਆਵਾਜ਼ ਫੇਰਦੇ ਹੋਏ ਲੜਾਂ ਨੂੰ ਥੋੜ੍ਹਾ ਜਿਹਾ ਉੱਪਰ ਨੂੰ ਵਧਾਈ ਜਾਣਾ। ਤੁਸੀਂ ਦੇਖ ਸਕਦੇ ਇਸ ਤਰੀਕੇ ਦੇ ਨਾਲ ਹੀ ਤੀਜੇ ਪਾਰਟ ਦੇ ਵਿੱਚ ਵੀ ਆਪਾਂ ਨੇ ਸੈਂਟਰ ਦੇ ਵਿੱਚ ਇੱਕ ਲੈਦਰ ਫੜਨੀ ਹੈ। ਲੈਦਰ ਫੜਨ ਤੋਂ ਬਾਅਦ ਇੱਕ ਨੀਚੇ ਵਾਲੀ ਲੈਦਰ ਜੋ ਕਿ ਨੀਚੇ ਨੂੰ ਥੋੜ੍ਹਾ ਜਿਹਾ ਫੋਲਡ ਕਰਦੇ ਹੋਏ ਉੱਪਰੋਂ ਪਿੰਚ ਕਰਾਂਗੇ। ਜੋ ਕਿ ਉੱਪਰ ਵਾਲਾ ਲੜ ਹੋਵੇਗਾ, ਉਸ ਨੂੰ ਥੋੜ੍ਹਾ ਜਿਹਾ ਨੀਚੇ ਰੱਖਦੇ ਹੋਏ ਉੱਪਰ ਨੂੰ ਸਾਫ਼ ਕਰਦੇ ਹੋਏ ਪਿੰਚ ਕਰਦੇ ਹੋਏ ਲੜ ਨੂੰ ਲਾ ਦੇਵਾਂਗੇ। ਲੜ ਨੂੰ ਉੱਪਰ ਵਾਲਾ ਜੋ ਕਿ ਲੜ ਹੋਊਗਾ, ਉਹ ਥੋੜ੍ਹਾ ਜਿਹਾ ਨੀਚੇ ਖਿੱਚਦੇ ਹੋਏ ਬਰਾਬਰ ਕਰਾਂਗੇ ਲੜ ਨੂੰ। ਲੜ ਨੂੰ ਬਰਾਬਰ ਕਰਦੇ ਹੋਏ ਲੜ ਨੂੰ ਉਸ ਤਰੀਕੇ ਨਾਲ ਲਾ ਦੇਵਾਂਗੇ। ਲੜ ਨੂੰ ਲਾਉਣ ਤੋਂ ਬਾਅਦ ਆਵਾਜ਼ ਦੀ ਸਹਾਇਤਾ ਨਾਲ ਆਵਾਜ਼ ਸਫਾਈ ਦੇਣ ਵਾਸਤੇ ਆਵਾਜ਼ ਫੇਰਾਂਗੇ। ਥੋੜ੍ਹਾ ਜਿਹਾ ਉੱਪਰ ਨੂੰ ਚੱਕ ਕੇ ਆਵਾਜ਼ ਫੇਰਨਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇਸ ਤਰੀਕੇ ਦੇ ਨਾਲ। ਆਵਾਜ਼ ਫੇਰਨ ਤੋਂ ਬਾਅਦ ਥੋੜ੍ਹੇ ਜਿਹੇ ਨੀਚੇ ਵਾਲੇ ਲੜਾਂ ਨੂੰ ਵੀ ਉੱਪਰ ਨੂੰ ਚੱਕਦੇ ਹੋਏ ਆਵਾਜ਼ ਫੇਰਾਂਗੇ। ਇਸ ਤਰੀਕੇ ਨਾਲ ਚੌਥੇ ਪਾਰਟ ਦੇ ਵਿੱਚ ਜੋ ਕਿ ਲੜ ਹੋਵੇਗਾ, ਉਸ ਨੂੰ ਥੋੜ੍ਹਾ ਜਿਹਾ ਸਫਾਈ ਦਿੰਦੇ ਹੋਏ ਜੋ ਕਿ ਲੜ ਨੂੰ ਥੋੜ੍ਹਾ ਜਿਹਾ ਬਰਾਬਰ ਨੀਚੋਂ ਜੋ ਕਿ ਵਿੱਚ ਵਾਲਾ ਪੱਲਾ ਹੋਊਗਾ, ਉਸ ਨੂੰ ਬਰਾਬਰ ਕਰਦੇ ਹੋਏ, ਉਸ ਤੋਂ ਬਾਅਦ ਸੈਂਟਰ ਦੇ ਵਿੱਚੋਂ ਆਪਾਂ ਨੇ ਲੈਦਰ ਨੂੰ ਫੜਨਾ, ਉੱਪਰ ਵਾਲੀ ਲੈਦਰ ਨੂੰ ਫੜਦੇ ਹੋਏ ਉਸ ਤੋਂ ਬਾਅਦ ਥੋੜ੍ਹਾ ਜਿਹਾ ਨੀਚੇ ਨੂੰ ਲੈਦਰ ਫੜਦੇ, ਨੀਚੇ ਵਾਲੀ ਲੈਦਰ ਨੂੰ ਥੋੜ੍ਹਾ ਜਿਹਾ ਮੋੜ ਵਿੱਚ ਨੂੰ ਪਿੰਚ ਕਰਦੇ ਹੋਏ, ਉੱਪਰੋਂ ਪਿੰਚ ਕਰਦੇ ਹੋਏ ਲੜ ਨੂੰ ਲਾਵਾਂਗੇ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇਸ ਤਰੀਕੇ ਨਾਲ ਲੜ ਨੂੰ ਲਾਉਣ ਤੋਂ ਬਾਅਦ ਸਾਈਡ ਤੋਂ ਥੋੜ੍ਹਾ ਜਿਹਾ ਸੈੱਟ ਕਰਦੇ ਹੋਏ ਲੜ ਨੂੰ ਉੱਪਰੋਂ ਨੀਚੇ ਨੂੰ ਕਰਦੇ ਹੋਏ ਥੋੜ੍ਹਾ ਜਿਹਾ, ਉਸ ਤੋਂ ਬਾਅਦ ਆਵਾਜ਼ ਦੀ ਸਹਾਇਤਾ ਨਾਲ ਆਵਾਜ਼ ਫੇਰਾਂਗੇ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਉੱਪਰ ਨੂੰ ਚੱਕਦੇ ਹੋਏ ਆਵਾਜ਼ ਫੇਰਨਾ।
ਉੱਪਰੋਂ ਥੋੜ੍ਹਾ ਜਿਹਾ ਸਫਾਈ ਦਿੰਦੇ ਹੋਏ ਲੜ ਨੂੰ, ਜੋ ਕਿ ਆਪਣਾ ਪਿੱਛੇ ਤੋਂ ਲੜ ਹੋਵੇਗਾ ਉਹ ਵੀ ਸੈੱਟ ਹੋ ਜਾਵੇਗਾ। ਬਾਅਦ ਇਸ ਤਰੀਕੇ ਦੇ ਨਾਲ ਫੇਰਦੇ ਹੋਏ ਲੜਾਂ ਦੇ ਉੱਤੇ ਸਫਾਈ ਦਿੰਦੇ ਹੋਏ ਉੱਪਰ ਵਾਲਾ ਨੀਚੇ ਵਾਲਾ ਦੋਨੇ ਜੋ ਕਿ ਡਬਲ ਲੜ ਦੇ ਵਿੱਚ ਦੋ ਲੜ ਬਣਦੇ ਆ, ਉਸ ਨੂੰ ਸਫਾਈ ਦਿੰਦੇ ਹੋਏ ਸੈਂਟਰ ਦੇ ਵਿੱਚ ਸੈੱਟ ਕਰਦੇ ਹੋਏ ਜੋ ਕਿ ਆਪਣੀ ਸ਼ੇਪ ਹੋਵੇਗੀ ਪੱਗ ਦੀ, ਉਸ ਨੂੰ ਸੈੱਟ ਕਰਾਂਗੇ। ਸੈੱਟ ਕਰਨ ਤੋਂ ਬਾਅਦ ਸਾਈਡ 'ਤੇ ਥੋੜ੍ਹਾ ਜਿਹਾ ਫਿਰ ਇਸੇ ਤਰੀਕੇ ਨਾਲ ਪਿੰਚ ਕਰਦੇ ਹੋਏ ਲੜ ਬਣਾਵਾਂਗੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਸੈਂਟਰ ਦੇ ਵਿੱਚ ਥੋੜ੍ਹਾ ਜਿਹਾ ਸੈਂਟਰ ਦੇ ਵਿੱਚੋਂ ਵੀ ਉੱਪਰ ਨੂੰ ਚੱਕਦੇ ਹੋਏ ਲੜ ਨੂੰ ਪਿੰਚ ਕਰਾਂਗੇ। ਉਸ ਤੋਂ ਬਾਅਦ ਪੰਜਵੇਂ ਲੜ ਦੇ ਵਿੱਚ ਵੀ ਇਸੇ ਤਰੀਕੇ ਨਾਲ ਲੜ ਨੂੰ ਸਾਫ਼ ਕਰਦੇ ਹੋਏ ਸੈਂਟਰ ਦੇ ਵਿੱਚੋਂ ਫੜਦੇ ਹੋਏ ਲੜ ਨੂੰ ਪਿੰਚ ਕਰਦੇ ਹੋਏ ਲਾਵਾਂਗੇ। ਨੀਚੋਂ ਥੋੜ੍ਹਾ ਜਿਹਾ ਮੋਟਾਈ ਦੇਵਾਂਗੇ, ਸਾਈਡ ਤੋਂ ਸਫਾਈ ਦਿੰਦੇ ਹੋਏ ਲੜ ਨੂੰ ਲਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇਸ ਤਰੀਕੇ ਦੇ ਨਾਲ। ਸੋ ਲੜ ਨੂੰ ਲਾਉਣ ਤੋਂ ਬਾਅਦ ਆਪਾਂ ਨੇ ਬਾਜ ਫੇਰਨਾ, ਬਾਜ ਇਸ ਤਰੀਕੇ ਨਾਲ ਫੇਰਨਾ, ਉੱਪਰ ਨੂੰ ਕਰਦੇ ਹੋਏ ਉੱਪਰੋਂ ਸਫਾਈ ਦਿੰਦੇ ਹੋਏ ਬਾਜ ਨੂੰ ਫੇਰ ਦੇਵਾਂਗੇ। ਲਾਉਣ ਤੋਂ ਬਾਅਦ ਪਿੱਛੋਂ ਲੜ ਘੁਮਾਉਂਦੇ ਹੋਏ ਇਸ ਤਰੀਕੇ ਨਾਲ ਛੇਵੇਂ ਪਾਰਟ ਦੇ ਵਿੱਚ ਲੜ ਨੂੰ ਸਫਾਈ ਦਿੰਦੇ ਹੋਏ ਲਾਵਾਂਗੇ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇਸੇ ਤਰੀਕੇ ਨਾਲ ਦੋ ਲੜ ਕੱਢਦੇ ਹੋਏ ਸੈਂਟਰ ਦੇ ਵਿੱਚੋਂ ਲੜ ਨੂੰ ਲਾਉਣ ਤੋਂ ਬਾਅਦ ਬਾਜ ਦੀ ਸਹਾਇਤਾ ਨਾਲ ਬਾਜ ਫੇਰਾਂਗੇ, ਲੜ ਨੂੰ ਸਾਫ਼ ਕਰਾਂਗੇ। ਲੜ ਨੂੰ ਸਾਫ਼ ਕਰਨ ਤੋਂ ਬਾਅਦ ਜੋ ਕਿ ਆਪਣਾ ਪਹਿਲਾਂ ਉੱਪਰ ਵਾਲਾ ਲੜ ਹੋਊਗਾ ਉਸ ਨੂੰ ਬਾਜ ਫੇਰਾਂਗੇ, ਫਿਰ ਨੀਚੇ ਵਾਲੇ ਲੜ ਨੂੰ ਵੀ ਬਾਜ ਫੇਰਦੇ ਹੋਏ ਉੱਪਰ ਨੂੰ ਥੋੜ੍ਹਾ ਜਿਹਾ ਚੱਕਦੇ ਹੋਏ ਲੜ ਨੂੰ, ਪੱਗ ਨੂੰ ਉੱਪਰ ਨੂੰ ਵਧਾਵਾਂਗੇ। ਵਧਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇਸ ਤਰੀਕੇ ਦੇ ਨਾਲ ਜੋ ਕਿ ਨੀਚੇ ਵਾਲਾ ਲੜ ਹੋਊਗਾ ਉਸ ਨੂੰ ਵੀ ਸੈੱਟ ਕਰਦੇ ਹੋਏ ਪੱਗ ਦੀ ਸ਼ੇਪ ਸੈੱਟ ਕਰਦੇ ਹੋਏ ਇਸ ਤਰੀਕੇ ਨਾਲ ਪਾਰਟ ਸੱਤਵੇਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੱਗ ਦੀ ਸ਼ੇਪ। ਉਸ ਤੋਂ ਬਾਅਦ ਆਪਾਂ ਨੇ ਐਂਡਲਾ ਜੋ ਕਿ ਲੜ ਹੋਊਗਾ ਉਸ ਨੂੰ ਪਾਰਟ ਸੱਤਵੇਂ ਦੇ ਵਿੱਚ ਕਲਗੀ ਲੜ ਵਾਸਤੇ ਆਪਾਂ ਨੇ ਲੜ ਨੂੰ ਸਾਫ਼ ਕਰਦੇ ਹੋਏ ਲੜ ਨੂੰ ਲਾਵਾਂਗੇ। ਕਲਗੀ ਲੜ ਲਾਉਣ ਵਾਸਤੇ ਤੁਸੀਂ ਦੇਖ ਸਕਦੇ ਹੋ ਨੱਕ ਦੀ ਸੇਧ ਨਾਲ ਸੈਂਟਰ ਦੇ ਵਿੱਚ, ਜੋ ਕਿ ਪੱਗ ਦੇ ਸੈਂਟਰ ਦੇ ਵਿੱਚ ਇਸ ਤਰੀਕੇ ਨਾਲ ਪੱਗ ਪਿੰਨ ਲਾਵਾਂਗੇ। ਪੱਗ ਪਿੰਨ ਲਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਲੜ ਨੂੰ ਥੋੜ੍ਹਾ ਜਿਹਾ ਸੈਂਟਰ ਦੇ ਵਿੱਚ ਸੈੱਟ ਕਰਦੇ ਹੋਏ ਇਸ ਤਰੀਕੇ ਦੇ ਨਾਲ ਲੜ ਨੂੰ ਸੈਂਟਰ ਦੇ ਵਿੱਚ ਥੋੜ੍ਹਾ ਜਿਹਾ ਅੰਗੂਠੇ ਦੇ ਸਹਾਇਤਾ ਨਾਲ ਉੱਪਰ ਨੂੰ ਕਰਦੇ ਹੋਏ ਘੁਮਾਵਾਂਗੇ ਲੜ ਨੂੰ। ਘੁਮਾਉਣ ਤੋਂ ਬਾਅਦ ਸਾਈਡ ਤੋਂ ਸਫਾਈ ਦਿੰਦੇ ਹੋਏ ਸੈਂਟਰ ਦੇ ਵਿੱਚ ਪੱਗ ਪਿੰਨ ਸੈੱਟ ਕਰਦੇ ਹੋਏ ਉੱਪਰ ਨੂੰ ਲੜ ਲਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੋ ਕਿ ਪਿੱਛੇ ਵਾਲਾ ਲੜ ਹੋਵੇਗਾ ਉਸ ਨੂੰ ਉੱਪਰ ਸੈੱਟ ਕਰਾਂਗੇ ਲੜ ਨੂੰ। ਲੜ ਨੂੰ ਸੈੱਟ ਕਰਦੇ ਹੋਏ
ਲਾ ਦੇਵਾਂਗੇ। ਲਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਪੱਗ ਨੂੰ ਸੈੱਟ ਕਰਦੇ ਹੋਏ ਸੈਂਟਰ ਦੇ ਵਿੱਚ ਹੱਥ ਰੱਖਦੇ ਹੋਏ ਦੇਖਾਂਗੇ ਨੱਕ ਦੀ ਸੇਧ ਨਾਲ, ਜੋ ਕਿ ਕਲਗੀ ਲੜ ਹੋਵੇਗਾ ਉਹ ਨੱਕ ਦੇ ਉੱਪਰ ਸੈਂਟਰ ਦੇ ਵਿੱਚ ਆ ਜਾਵੇਗਾ, ਜੋ ਕਿ ਆਪਣੀ ਪੱਗ ਟੇਢੀ ਨਹੀਂ ਹੋਵੇਗੀ। ਉੱਪਰ
ਲੜ ਤੋਂ ਉੱਪਰ ਜੋ ਕਿ ਪੱਗ ਪਿੰਨ ਲਾ ਕੇ ਲੜ ਨੂੰ ਟਾਈਟ ਕਰ ਲਾਵਾਂਗੇ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇਸ ਤਰੀਕੇ ਦੇ ਨਾਲ ਲੜ ਨੂੰ ਟਾਈਟ ਕਰਨ ਤੋਂ ਬਾਅਦ ਜੋ ਕਿ ਉੱਪਰ ਵਾਲਾ ਲੜ ਹੋਵੇਗਾ ਉਸ ਨੂੰ ਖੋਲ੍ਹ ਕੇ ਸਿਰ ਨੂੰ ਢੱਕ ਲਵਾਂਗੇ। ਸਿਰ ਨੂੰ ਢੱਕਣ ਤੋਂ ਬਾਅਦ
ਕੋਈ ਪਿੱਛੋਂ ਲੂਪੀ ਲੜ ਹੋਵੇਗਾ ਉਸ ਨੂੰ ਸੈੱਟ ਕਰਦੇ ਹੋਏ ਲਾ ਕੇ।
ਹਾਂਜੀ, ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ।